ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ Gurudwara Nankiyana Sahib. ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਛੇਵੀਂ, ਪਿੰਡ ਮੰਗਵਾਲ ਹੈ ਜੀ। ਤੇ ਆਓ ਅੰਦਰ ਲੈ ਕੇ ਚੱਲਦੇ ਹਾਂ, ਕੀ ਇਸ ਦਾ ਇਤਿਹਾਸ ਹੈ। ਇਹ ਮੇਨ ਡਿਊਟੀ ਸਾਹਿਬ, ਪਵਿੱਤਰ ਸਰੋਵਰ। ਬਿਲਕੁਲ ਹੀ ਸਾਫ ਸੁਥਰਾ ਜੋ ਵਾਤਾਵਰਨ, ਇਹ ਪਵਿੱਤਰ ਸਰੋਵਰ। ਇਹ ਦੂਰ ਦੀ ਝਲਕ ਹੈ ਜੋ ਤੁਹਾਨੂੰ ਦਿਖਾ ਰਹੇ ਹਾਂ। ਹਰਿਮੰਦਰ ਸਾਹਿਬ ਵਾਂਗੂ ਜੋ ਅਕਾਲ ਤਖਤ ਦੇ ਬਾਹਰ ਦੋ ਨਿਸ਼ਾਨ ਸਾਹਿਬ ਹਨ, ਉਸੇ ਤਰ੍ਹਾਂ ਹੀ ਇੱਥੇ ਵੀ ਲਗਾਏ ਗਏ ਹਨ। ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਛੇਵੀਂ, ਤੇ ਜੋ ਨਾਮ ਦਿੱਤਾ ਗਿਆ ਹੈ Gurudwara Nankiyana Sahib, ਕਿਉਂਕਿ ਸਾਰੀ ਹੀ ਗੁਰਬਾਣੀ ਜੋ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਅਧੀਨ ਹੀ ਲਿਖੀ ਗਈ ਹੈ। ਸਾਰੇ ਹੀ ਗੁਰੂ ਸਾਹਿਬਾਨਾਂ ਨੇ ਆਪਣਾ ਨਾਮ ਨਹੀਂ ਵਰਤਿਆ, ਤੇ ਇਸੇ ਕਰਕੇ ਹੀ ਇੱਥੇ ਇਹ ਜਿਹੜਾ ਗੁਰਦੁਆਰੇ ਸਾਹਿਬ ਦਾ ਨਾਮ ਹੈ ਉਹ ਨਾਨਕਿਆਣਾ ਸਾਹਿਬ ਜਿਹੜਾ ਹੈ ਪਿਆ। ਤੇ ਇਹ ਕੜਾਹ ਪ੍ਰਸ਼ਾਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਇਹ ਗੁਰਦੁਆਰਾ ਸਾਹਿਬ ਹੈ, ਜਿਸ ਦਾ ਪ੍ਰਬੰਧ ਬਹੁਤ ਸੋਹਣਾ ਤੇ ਸਫਾਈ ਪੱਖੋਂ ਵੀ, ਤੇ ਚਾਰੇ ਪਾਸੇ ਹਰਿਆਲੀ ਆ, ਦੇਖੋ ਤੁਹਾਡੇ ਸਾਹਮਣੇ। ਇਹ ਪਵਿੱਤਰ ਸਰੋਵਰ ਸੰਬੰਧੀ ਜੋ ਸੰਖੇਪ ਜਾਣਕਾਰੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਉਹ ਪਵਿੱਤਰ ਸਰੋਵਰ ਹੈ ਜਿਸ ਵਿੱਚ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਅਸਥਾਨ ਤੇ ਆਉਣ ਸਮੇਂ ਆਪ ਇਸ਼ਨਾਨ ਕਰਿਆ ਕਰਦੇ ਸਨ। ਇਤਿਹਾਸ ਮੁਤਾਬਕ ਗੁਰੂ ਸਾਹਿਬ ਤਕਰੀਬਨ ਪੰਦਰਾਂ ਦਿਨ ਇਸ ਸਥਾਨ ਪੁਰ ਭਾਈ ਮਰਦਾਨੇ ਸਮੇਤ ਠਹਿਰੇ ਸਨ। ਉਸ ਵਕਤ ਇਹ ਇੱਕ ਕੱਚੀ ਛੱਪੜੀ ਸੀ। ਸਮਾਂ ਪੈਣ ਉਪਰੰਤ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਇਸ ਅਸਥਾਨ ਤੇ ਚਰਨ ਪਾਉਣ ਉਪਰੰਤ ਸੰਗਤਾਂ ਨੂੰ ਇਸ ਜਗ੍ਹਾ ਦੇ ਅਦਬ ਵਾਸਤੇ ਫਰਮਾਇਆ ਕਿ ਇਹ ਕੱਚੀ ਛੱਪੜੀ ਸਰੋਵਰ ਗੁਰੂ ਨਾਨਕ ਦੇਵ ਜੀ ਦੇ ਇਸ਼ਨਾਨ ਕਰਨ ਦੀ ਯਾਦਗਾਰ ਹੈ। ਇਸ ਦਾ ਜਲ ਪਵਿੱਤਰ ਹੈ, ਇਸ ਦਾ ਅਦਬ ਕਰੋ। ਜੋ ਸਮਾਂ ਪਾ ਕੇ ਸੁੰਦਰ ਸਰੋਵਰ ਦੇ ਰੂਪ ਵਿੱਚ ਪ੍ਰਗਟ ਹੋਈ। ਸੋ ਇਸ ਸਰੋਵਰ ਇਸ਼ਨਾਨ ਕਰਨ ਵਾਲੇ ਹਰ ਪ੍ਰਾਣੀ ਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ ਅਤੇ ਹਰ ਪ੍ਰਕਾਰ ਦੇ ਸਰੀਰਕ ਦੁੱਖ ਦੂਰ ਹੁੰਦੇ ਹਨ। ਇਸ ਸਰੋਵਰ ਸੰਬੰਧੀ ਇੱਕ ਕਹਾਵਤ ਪ੍ਰਚਲਿਤ ਹੈ ਕਿ ਦੁੱਧ ਵਾਲੇ ਨੂੰ ਦੁੱਧ ਅਤੇ ਪੁੱਤ ਵਾਲੇ ਨੂੰ ਪੁੱਤ ਮਿਲਦਾ ਹੈ। ਗੁਰੂ ਕੀਆਂ ਖੇਡਾਂ ਪ੍ਰਤੱਖ ਵਾਪਰ ਰਹੀਆਂ ਹਨ। ਸੰਗਤ ਜੀ, ਜੇ ਗੁਰੂ ਸਾਹਿਬ ਇਸ ਸਥਾਨ ਤੇ ਪ੍ਰਤੱਖ ਕਲਯੁਗ ਨੂੰ ਬਖਸ਼ ਕਰ ਸਕਦੇ ਹਨ ਤਾਂ ਸਾਨੂੰ ਕਲਯੁਗੀ ਜੀਵਾਂ ਨੂੰ ਕਿਉਂ ਨਹੀਂ ਬਖਸ਼ਣਗੇ? ਸੋ ਭਾਵਨਾ ਨਾਲ ਇਸ਼ਨਾਨ ਕਰਨ ਵਾਲੇ ਅਤੇ ਇਸ ਸਥਾਨ ਤੇ ਹਾਜ਼ਰੀ ਭਰਨ ਵਾਲੇ ਹਰ ਪ੍ਰਾਣੀ ਨੂੰ ਸੁੱਖ ਮਿਲਦਾ ਹੈ ਅਤੇ ਹਰ ਤਰ੍ਹਾਂ ਦੀਆਂ ਦਾਤਾਂ ਪ੍ਰਾਪਤ ਹੋ ਜਾਂਦੀਆਂ, ਪ੍ਰਾਪਤ ਹੋ ਰਹੀਆਂ ਹਨ। ਤੇ ਥੱਲੇ ਇੱਥੇ ਜਿਹੜਾ ਨੋਟ ਲਿਖਿਆ ਹੈ ਜੀ, ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਹਰ ਮਹੀਨੇ ਪੂਰਨਮਾਸ਼ੀ ਦਾ ਦਿਹਾੜਾ ਵਿਸ਼ੇਸ਼ ਤੌਰ ਤੇ ਮਨਾਇਆ ਜਾਂਦਾ ਹੈ ਅਤੇ ਸੰਗਤਾਂ ਪੂਰਨਮਾਸ਼ੀ ਦੀ ਰਾਤ ਨੂੰ ਇਸ਼ਨਾਨ ਕਰਦੀਆਂ ਹਨ। ਇਹ ਹੈ ਜੀ ਸੰਖੇਪ ਇਤਿਹਾਸ ਜੋ ਪਵਿੱਤਰ ਸਰੋਵਰ ਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਆਪ ਇਸ ਸਰੋਵਰ ਵਿੱਚ ਇਸ਼ਨਾਨ ਕਰਿਆ ਕਰਦੇ ਸਨ, ਕਿਉਂਕਿ ਪਹਿਲਾਂ ਕੱਚੀ ਛੱਪੜੀ ਸੀ, ਸਮਾਂ ਪੈਣ ਦੇ ਨਾਲ ਨਾਲ ਜੋ ਹੈ ਇਹ ਪੱਕਾ ਸਰੋਵਰ ਬਣਾਇਆ ਗਿਆ ਹੈ। ਜੋ ਮੇਨ ਹੈ ਵੀ ਸ਼ਰਧਾ ਬਹੁਤ ਜ਼ਰੂਰੀ ਹੈ, ਸ਼ਰਧਾ ਦੇ ਨਾਲ ਹੀ ਸਾਰਾ ਕੁਛ ਬਣਦਾ ਹੈ। ਬਿਨਾਂ ਸ਼ਰਧਾ ਤੋਂ ਕੁਛ ਵੀ ਨਹੀਂ ਪ੍ਰਾਪਤ ਹੁੰਦਾ, ਭਾਵੇਂ ਕਿੰਨੇ ਵੀ ਮੱਥੇ ਟੇਕੇ ਜਾਣ। ਸੋ ਇਹ ਸੀ ਸੰਖੇਪ ਇਤਿਹਾਸ। ਸੋ ਹੁਣ ਆਪਾਂ ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ। ਸਭ ਤੋਂ ਪਹਿਲਾਂ ਜੋ ਇੱਧਰ ਦਰਬਾਰ ਸਾਹਿਬ ਬਣਿਆ ਹੋਇਆ, ਸ੍ਰੀ ਦਰਬਾਰ ਸਾਹਿਬ ਪਾਤਸ਼ਾਹੀ ਪਹਿਲੀ, ਗੁਰਦੁਆਰਾ ਸ੍ਰੀ ਨਾਨਕਿਆਣਾ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਉੱਪਰ ਇਹ ਬਣਿਆ ਹੋਇਆ ਹੈ। ਇਹ ਜੀ ਦਰਬਾਰ ਸਾਹਿਬ। ਪਵਿੱਤਰ ਹੁਕਮਨਾਮਾ ਸਾਹਿਬ ਹੈ ਜੋ ਅੱਜ ਦੀ ਡੇਟ ਦਾ, ਭਗਤ ਨਾਮਦੇਵ ਜੀ ਦੀ ਬਾਣੀ। ਹੁਣ ਤੁਹਾਨੂੰ ਅਸੀਂ ਦਰਸ਼ਨ ਕਰਾਉਣ ਜਾ ਰਹੇ ਹਾਂ। ਇਹ ਪਵਿੱਤਰ ਕਰੀਰ ਦੇ ਦਰਖਤ ਨਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਬੱਧਾ ਸੀ। ਇਸ ਸਥਾਨ ਤੇ ਸੰਗਤਾਂ ਦੀਆਂ ਸੁੱਖਾਂ ਬਰ ਆਉਂਦੀਆਂ ਹਨ, ਪਾਤਸ਼ਾਹ ਦੀਆਂ ਖੇਡਾਂ ਪ੍ਰਤੱਖ ਵਾਪਰ ਰਹੀਆਂ ਹਨ। ਇਹੋ ਕਰੀਰ ਸਾਹਿਬ ਹੈ, ਆਓ ਦਰਸ਼ਨ ਕਰਾਉਂਦੇ ਹਾਂ।
ਇਹ ਜੀ ਕਰੀਰ ਸਾਹਿਬ, ਜਿਸ ਦੇ ਨਾਲ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਸੋ ਮੇਨ ਗੱਲ ਹੈ ਜੋ ਸ਼ਰਧਾ ਦੀ, ਜੋ ਸ਼ਰਧਾ ਦੇ ਨਾਲ ਇਸ ਸਥਾਨ 'ਤੇ ਆਉਂਦਾ ਹੈ, ਕਿਸੇ ਵੀ ਸਥਾਨ 'ਤੇ ਜਾਵੇ, ਪਰ ਜੋ ਗੁਰੂ ਸਾਹਿਬਾਂ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਅਤੇ ਉਸ ਦੀ ਜੋ ਗੱਲ ਹੈ ਉਹ ਇੱਕ ਵੱਖਰੀ ਹੈ। ਸੋ ਇਸ ਦਾ ਜੋ ਇਤਿਹਾਸ ਹੈ ਉਹ ਵੀ ਤੁਹਾਨੂੰ ਸਰਵਣ ਕਰਵਾਉਂਦੇ ਹਾਂ। ਗੁਰਦੁਆਰਾ ਕਰੀਰ ਸਾਹਿਬ। ਗੁਰੂ ਰੂਪ ਸੰਗਤ ਜੀਓ, ਇਸ ਪਾਵਨ ਸਥਾਨ 'ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੋਲਾਂ ਸੌ ਸੋਲਾਂ ਈਸਵੀ ਨੂੰ ਚਰਨ ਪਾਏ। ਗੁਰੂ ਜੀ ਇੱਥੇ ਅਕੋਈ ਸਾਹਿਬ ਤੋਂ ਆਏ ਸਨ। ਇਸ ਕਰੀਰ ਦੇ ਨਾਲ ਗੁਰੂ ਜੀ ਨੇ ਘੋੜਾ ਬੰਨ੍ਹਿਆ ਸੀ। ਗੁਰੂ ਸਾਹਿਬ ਦੀ ਉਸਾਰੀ ਵੇਲੇ ਜੋ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਉਸਾਰੀ ਸੀ, ਕਿਸੇ ਅਣਜਾਣ ਵਿਅਕਤੀ ਨੇ ਇਸ ਕਰੀਰ ਨੂੰ ਜਿਹੜਾ ਹੈ ਕੱਟ ਕੇ ਉੱਪਰ ਕਮਰੇ ਬਣਵਾ ਦਿੱਤੇ ਸਨ, ਪਰ ਕੁਦਰਤ ਐਸੀ ਵਰਤੀ ਕਿ ਕਰੀਰ ਦੁਬਾਰਾ ਹਰੀ ਹੋ ਕੇ ਛੱਤ ਪਾੜ ਕੇ ਜਾ ਪ੍ਰਗਟ ਹੋਇਆ, ਜੋ ਇਹ ਕਰੀਰ ਦਾ ਦਰਖਤ ਹੈ। ਸਮਾਂ ਪਾ ਕੇ ਇਹ ਯਾਦਗਾਰ ਪ੍ਰਗਟ ਹੋ ਗਈ। ਗੁਰਦੁਆਰਾ ਪਾਤਸ਼ਾਹੀ ਛੇਵੀਂ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਬਿਰਾਜਣ ਦੀ ਜਗ੍ਹਾ ਪਰ ਥੜਾ ਮੰਜੀ ਸਾਹਿਬ ਤਿਆਰ ਕਰਵਾ ਕੇ ਸੰਗਤਾਂ ਨੂੰ ਇਸ ਸਥਾਨ ਅਤੇ ਧਰਮ ਪ੍ਰਤੀ ਸ਼ਰਧਾ ਰੱਖਣ ਦਾ ਉਪਦੇਸ਼ ਦਿੱਤਾ। ਗੁਰੂ ਜੀ ਨੇ ਕਿਹਾ ਕਿ ਇਹ ਪਾਵਨ ਸਰੋਵਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਸ਼ਨਾਨ ਕਰਨ ਦੀ ਯਾਦਗਾਰ ਹੈ। ਸੋ ਜੋ ਪਵਿੱਤਰ ਸਰੋਵਰ ਤੁਹਾਨੂੰ ਦਰਸ਼ਨ ਕਰਵਾਏ ਸਨ, ਉਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪ ਖੁਦ ਇੱਥੇ ਜੋ ਹੈ ਇਸ਼ਨਾਨ ਕਰਿਆ ਕਰਦੇ ਸਨ। ਸੋ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਪਵਿੱਤਰ ਯਾਦਗਾਰ ਨੂੰ ਸੰਭਾਲ ਕੇ ਰੱਖਿਆ। ਇਹ ਹੈ ਜੀ ਪਵਿੱਤਰ ਕਰੀਰ ਸਾਹਿਬ ਦਾ ਜੋ ਇਤਿਹਾਸ ਹੈ। ਇਹ ਗੁਰਦੁਆਰਾ ਸਾਹਿਬ ਹੈ ਜੋ ਸੰਗਰੂਰ ਤੋਂ ਜਦੋਂ ਆਪਾਂ ਭਲਵਾਨ, ਨਾਭਾ, ਸਰਹੰਦ ਨੂੰ ਜਾਂਦੇ ਹਾਂ ਤਾਂ ਉਸ ਅਸਥਾਨ ਜਿਹੜਾ ਹੈ ਰਸਤੇ ਦੇ ਵਿੱਚ ਇਹ ਅਸਥਾਨ ਹੈ। ਪਿੰਡ ਵੈਸੇ ਮੰਗਵਾਲ ਦੇ ਵਿੱਚ ਇਹ ਪੈਂਦਾ ਹੈ, ਪਰ ਜੋ ਮੇਨ ਹੈ ਉਹ ਸੰਗਰੂਰ ਦੇ ਵਿੱਚ ਹੀ ਇਸ ਨੂੰ ਜਿਹੜਾ ਗਿਣਿਆ ਜਾਂਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਅਧੀਨ ਇਹ ਗੁਰਦੁਆਰਾ ਸਾਹਿਬ ਚੱਲ ਰਿਹਾ ਹੈ। ਕਾਰ ਸੇਵਾ ਲਈ ਉਹ ਹੈ ਬੈਠੇ ਹੈ ਬਾਬਾ ਜੀ। ਹੁਣ ਜੋ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਉਹ ਗੁਰਦੁਆਰਾ ਪਾਤਸ਼ਾਹੀ ਛੇਵੀਂ, ਗੁਰਦੁਆਰਾ ਸ੍ਰੀ ਨਾਨਕਿਆਣਾ ਸਾਹਿਬ। ਗੁਰਦੁਆਰੇ ਦਾ ਨਾਮ ਨਾਨਕਿਆਣਾ ਸਾਹਿਬ ਹੀ ਰੱਖਿਆ ਹੋਇਆ ਹੈ, ਭਾਵੇਂ ਦੋਵੇਂ ਪਾਤਸ਼ਾਹੀਆਂ ਜੀ ਇੱਥੇ ਆਈਆਂ ਸਨ ਅਤੇ ਉਹਨਾਂ ਨੇ ਅਨੇਕਾਂ ਵਰ ਦਿੱਤੇ ਇਸ ਅਸਥਾਨ ਦੇ ਉੱਪਰ। ਅਤੇ ਹਰਿਮੰਦਰ ਸਾਹਿਬ ਦੀ ਤਰ੍ਹਾਂ ਜੋ ਦੋ ਨਿਸ਼ਾਨ ਸਾਹਿਬ ਹਨ ਉਹ ਇੱਥੇ ਵੀ ਸੁਸ਼ੋਭਿਤ ਹਨ, ਉਹ ਤੁਹਾਡੇ ਸਾਹਮਣੇ।
ਆਓ ਜੀ, ਅੰਦਰ ਦਰਬਾਰ ਸਾਹਿਬ ਦੇ ਵਿੱਚ ਚੱਲਦੇ ਹਾਂ। ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਨਾਨਕਿਆਣਾ ਸਾਹਿਬ। ਵਾਹਿਗੁਰੂ। ਪੂਰਨਮਾਸ਼ੀ ਦੇ ਨਾਲ ਨਾਲ ਵਿਸਾਖੀ ਦਾ ਜੋ ਪਵਿੱਤਰ ਦਿਹਾੜਾ ਹੈ, ਉਹ ਵੀ ਬੜੇ ਸ਼ਰਧਾ ਤੇ ਭਾਵਨਾ ਨਾਲ ਇਸ ਸਥਾਨ 'ਤੇ ਮਨਾਇਆ ਜਾਂਦਾ ਹੈ। ਸੰਗਤਾਂ ਦੂਰੋਂ ਦੂਰੋਂ ਇਸ ਸਥਾਨ ਦੇ ਦਰਸ਼ਨ ਕਰਦੀਆਂ ਹਨ ਕਿ ਦੋ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪਵਿੱਤਰ ਧਰਤੀ ਹੈ। ਇਹ ਪਵਿੱਤਰ ਸਰੋਵਰ। ਆਮ ਦਿਨਾਂ ਵਿੱਚ ਵੀ ਸੰਗਤ ਹੈ ਜੋ ਇੱਥੇ ਆਉਂਦੀ ਜਾਂਦੀ ਰਹਿੰਦੀ ਹੈ। ਕਾਫੀ ਜੋ ਸੰਗਤ ਹੈ ਇੱਥੇ ਵਰ ਮੰਗ ਕੇ ਜਾਂਦੇ ਹਨ। ਉਮੀਦਾਂ ਆਸਾਂ ਜਿਹੜੀਆਂ ਹੈਗੀਆਂ ਹਨ, ਉਹ ਪੂਰੀਆਂ ਹੁੰਦੀਆਂ ਹਨ। ਸ਼ੁਭ ਭਾਵਨਾ ਇਸ ਦਰ ਦੇ ਉੱਪਰ ਆ ਕੇ। ਮੇਨ ਜੋ ਵਧੀਆ ਲੱਗਾ ਕਿ ਉਹ ਸਾਫ ਸਫਾਈ ਦਾ ਪ੍ਰਬੰਧ ਅਤੇ ਪੂਰੇ ਜੋ ਪਾਰਕ ਹਨ, ਉਹਨਾਂ ਦਾ ਵੀ ਸਾਂਭ ਸੰਭਾਲ ਵਧੀਆ ਮੇਨਟੇਨ ਕਰਕੇ ਰੱਖਿਆ ਹੋਇਆ ਹੈ। ਆਹ ਦੇਖੋ ਤੁਹਾਡੇ ਸਾਹਮਣੇ ਬਿਲਕੁਲ। ਇਹ ਜੋ ਰਸਤਾ ਹੈ, ਇਹ ਗੁਰੂ ਕੇ ਲੰਗਰ ਨੂੰ ਜਾਂਦਾ ਹੈ। ਇਸ ਸਥਾਨ 'ਤੇ ਜੋ ਹੈ ਦਿਹਾੜਾ ਪੂਰਨਮਾਸ਼ੀ, ਸਾਲਾਨਾ ਵਿਸਾਖੀ ਅਤੇ ਮਾਘੀ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਨਾਲ ਮਨਾਏ ਜਾਂਦੇ ਹਨ। ਇਹ ਜੋ ਗੁਰੂ ਕਾ ਲੰਗਰ ਜੋ ਹਰ ਸਮੇਂ ਹੀ ਤਿਆਰ ਜੋ ਰਹਿੰਦਾ ਹੈ। ਸੰਗਤਾਂ ਬੜੇ ਸ਼ਰਧਾ ਤੇ ਭਾਵਨਾ ਨਾਲ ਲੰਗਰ ਹੈ ਜੋ ਇਸ ਸਥਾਨ 'ਤੇ ਛਕਦੀਆਂ ਹਨ। ਹਰ ਸਮੇਂ, ਇਹ ਨਹੀਂ ਹੈ ਕਿ ਕਿਸੇ ਖਾਸ ਦਿਨ, ਹਰ ਸਮੇਂ ਜੋ ਹੈ ਗੁਰੂ ਕਾ ਲੰਗਰ ਇਸ ਸਥਾਨ ਦੇ ਉੱਪਰ ਤਿਆਰ ਮਿਲਦਾ ਹੈ। ਇਹ ਸਰਾਵਾਂ ਬਣੀਆਂ ਹੋਈਆਂ ਹਨ, ਜੋ ਯਾਤਰੀ ਰਾਤ ਬਰਾਤੇ ਇੱਥੇ ਰਹਿਣਾ ਚਾਹੁੰਦੇ ਹਨ ਤਾਂ ਇਹਨਾਂ ਦੇ ਲਈ ਵੀ ਵਧੀਆ ਸਰਾਵਾਂ ਜੋ ਸਾਫ ਸੁਥਰੇ ਕਮਰੇ ਹਨ, ਉਹ ਬਣਾਏ ਗਏ ਹਨ। ਇੱਧਰ ਜੋ ਦੀਵਾਨ ਹਾਲ ਵੀ ਬਣਿਆ ਹੋਇਆ ਹੈ ਅਤੇ ਮੇਨ ਸੜਕ ਦੇ ਉੱਪਰ ਜੋ ਹੈ ਸੁਸ਼ੋਭਿਤ ਹੈ। ਇੱਧਰ ਕਾਰ ਪਾਰਕਿੰਗ ਹੈ, ਬੜੀ ਭਾਰੀ ਮਾਤਰਾ ਦੇ ਵਿੱਚ ਇੱਥੇ ਗੱਡੀਆਂ ਲੱਗ ਸਕਦੀਆਂ ਹਨ।
ਤੁਸੀਂ ਦੇਖ ਸਕਦੇ ਹੋ ਇਹ ਅਸਥਾਨ ਸੰਗਰੂਰ ਤੋਂ ਜਦੋਂ ਆਪਾਂ ਭਲਵਾਨ ਸ਼ੀਟਾਂ ਵਾਲੀ ਨਾਭਾ ਸਰਹੰਦ ਨੂੰ ਜਾਂਦੇ ਹਾਂ ਤੇ ਇਹ ਸਥਾਨ ਹੈ ਜੋ ਉਸ ਸੜਕ ਦੇ ਉੱਪਰ ਸੁਸ਼ੋਭਿਤ ਹੈ, Gurudwara Nankiyana Sahib, ਪਿੰਡ ਮੰਗਵਾਲ, ਜ਼ਿਲ੍ਹਾ ਸੰਗਰੂਰ।